ਵੇਖੋ, ਸਰਕਾਰਾਂ ਜਦੋਂ ਬਣਦੀਆਂ ਸਮੇਂ-ਸਮੇਂ ਨਾਲ, ਜਿਵੇਂ ਅਸੀਂ ਬਿਜਲੀ ਗਰੰਟੀ ਦਿੱਤੀ ਸੀ, ਅਸੀਂ ਆਉਣ ਸਾਰ ਹੀ ਉਹ 2 ਮਹੀਨੇ ਬਾਅਦ ਹੀ ਅਸੀਂ ਬਿਜਲੀ ਗਰੰਟੀ ਫ੍ਰੀ ਜਿਹੜੀ 600 ਯੂਨਿਟ ਕਹੀ ਸੀ, ਉਹ ਕਰ ਦਿੱਤੀ ਸੀ। ਉਸ ਤੋਂ ਬਾਅਦ ਅਸੀਂ ਹੈਲਥ ਦਾ ਦਾਅਵਾ ਕੀਤਾ ਸੀ ਵੀ ਹੈਲਥ ਬਹੁਤ ਵਧੀਆ ਸਿਸਟਮ ਲਿਆਵਾਂਗੇ, ਹਸਪੀਟਲਾਂ ਦੇ ਵਿੱਚ ਪੂਰੇ ਡਾਕਟਰ ਹੋਣਗੇ, ਹਸਪੀਟਲਾਂ 'ਚ ਪੂਰੀ ਮਸ਼ੀਨਰੀ ਹੋਊਗੀ, ਫ੍ਰੀ ਦਵਾਈਆਂ ਹੋਣਗੀਆਂ, ਜਿਹੜੀਆਂ ਕਿ ਪਹਿਲੀਆਂ ਸਰਕਾਰਾਂ ਵੇਲੇ ਵੀ ਕਈ ਵਾਰ ਦਵਾਈਆਂ ਫ੍ਰੀ ਦਾ ਸੱਦਾ ਦਿੱਤਾ ਜਾਂਦਾ ਸੀ, ਪਰ ਹਸਪਤਾਲਾਂ 'ਚ ਦਵਾਈ ਨਹੀਂ ਸੀ ਫ੍ਰੀ ਮਿਲਦੀ। ਹੁਣ ਸਾਡੇ ਸਾਰੇ ਜਿੰਨੇ ਵੀ ਦਾਇਰੇ ਸਰਕਾਰੀ ਹਸਪਤਾਲ ਆ, ਸਾਰਿਆਂ ਨੂੰ ਦਵਾਈ ਫ੍ਰੀ ਮਿਲਦੀ ਆ। ਮਤਲਬ ਗੈਂਗਸਟਰ ਵਧੇ ਜਿਹੜੇ ਜਾਂ ਸਮੈਕ ਵਾਲੇ ਬੰਦੇ ਵਧੇ ਆ, ਉਹ ਅਕਾਲੀ ਦਲ ਦੀ ਦੇਣ ਆ ਜੀ। ਜਦੋਂ ਉਹ ਨਸ਼ਾ ਆ ਗਿਆ, ਵਿਕੀ ਗਿਆ, ਵੇਚੀ ਗਏ ਲੋਕ, ਤੇ ਫਿਰ ਬੱਚੇ ਨਸ਼ਿਆਂ ਤੇ ਲੱਗ ਗਏ। ਕਿੰਨੇ ਪੰਜਾਬ ਦੇ ਪੁੱਤ ਮਰੇ ਆ, ਕਿੰਨੀਆਂ ਭੈਣਾਂ ਦੇ ਜਿਹੜੇ ਸੁਹਾਗ ਉੱਜੜ ਗਏ ਆ, ਕਿੰਨੀਆਂ ਭੈਣਾਂ ਦੇ ਭਰਾ ਮਰ ਗਏ ਆ, ਕਿੰਨੀਆਂ ਮਾਵਾਂ ਦੇ ਪੁੱਤ ਮਰ ਗਏ ਆ। ਜਿਹੜੇ ਪਿਓ ਦਾ ਪੁੱਤ ਮਰਿਆ, ਉਹਨੂੰ ਪੁੱਛ ਕੇ ਵੇਖੋ ਕੀ ਹਾਲਾਤ ਗੁਜ਼ਰਨ ਦਾ ਇਸ ਵੇਲੇ। ਇਹ ਸਿਰਫ ਨਸ਼ੇ ਨੇ ਕੰਮ ਕੀਤਾ ਸਭ ਕੁਛ। ਇਹ ਬਾਦਲ ਸਰਕਾਰ ਨੂੰ, ਜਿਹੜੀ ਅਕਾਲੀ ਦਲ ਸਰਕਾਰ, ਉਹਨੂੰ ਪਾਪ ਹੀ ਇਸੇ ਗੱਲ ਦਾ ਲੱਗਾ। ਗੱਬਰ ਦਾ ਕਿਰਦਾਰ ਕੀ ਸੀ ਫਿਰ? ਗੱਬਰ ਦਾ ਤੇ ਕਿਰਦਾਰ ਹੀ ਮਾੜਾ ਸੀ, ਤੇ ਉਹਨੇ ਆਪੇ ਗੱਬਰ ਦੱਸਤਾ ਆਪਦੇ ਘਰ ਵਾਲੇ ਨੂੰ। ਉਹ ਬੀਬੀ ਪੜ੍ਹੀ ਲਿਖੀ ਆ, ਤੇ ਉਹਨੂੰ ਮਜੀਠੀਏ ਨੂੰ ਜੇ ਚੰਗਾ ਬੰਦਾ ਸੀ ਤੇ ਉਹਨੂੰ ਵੈਸੇ ਗੱਬਰ ਦਾ ਕਿਰਦਾਰ ਦੇਣਾ ਚਾਹੀਦਾ। ਸਭ ਤੋਂ ਮਾੜਾ ਉਹ ਗੱਬਰ ਸੀ ਉਹ ਫਿਲਮ 'ਚ। ਲੋਕਾਂ ਨਾਲ ਧੱਕੇ ਕਰਦਾ ਸੀ, ਤਸ਼ੱਦਦ ਕਰਦਾ ਸੀ, ਤੇ ਉਹਨੇ ਗੱਬਰ ਦਾ, ਉਹਨੇ ਆਪੇ ਕਹਿਤਾ ਅਸੀਂ ਗੱਬਰ ਆ ਮਜੀਠੀਏ 'ਚ। ਵਧੀਆ ਗੱਲ ਅੱਗੇ ਅਸੀਂ ਵੀ ਕਹਿੰਦੇ ਗੱਬਰ ਆ, ਕਿਉਂਕਿ ਧੱਕੇ ਨਾਲ ਸਮੈਕਾਂ ਵਕਾਈਆਂ, ਸਭ ਕੁਝ ਕੀਤਾ ਉਹਨਾਂ ਨੇ। ਤੇ ਪੰਜਾਬ ਦਾ ਤਾਂਹੀਓ ਆਹ ਹਾਲਾਤ ਹੋਏ ਆ। ਤੇ ਲੋਕ ਤਾਂ ਕਹਿੰਦੇ ਆ ਕਿ ਮੂੰਹੋਂ ਮੂੰਹ ਦੁਬਾਰਾ ਨਾ ਕਿਤੇ ਆ ਜਾਣ, ਮਸਾਂ ਇਹਨਾਂ ਤੋਂ ਖਹਿੜਾ ਛਡਾਇਆ। ਇਹ ਜੋਕਾਂ ਚਿੰਬੜ ਗਈਆਂ, ਇਹ ਪੰਜਾਬ ਨੂੰ, ਪੰਜਾਬ ਦਾ ਬੇੜਾ ਗਰਕ ਕਰਤਾ। ਤੇ ਸੁੱਚਾ ਸਿੰਘ ਲੰਗਾਹ ਮੂੰਹੋਂ ਬੋਲ ਕੇ ਦੱਸੀ ਜਾਂਦਾ, ਬਹੁਤ ਚੰਗੀ ਗੱਲ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਤੁਸੀਂ ਦੇਖ ਰਹੇ ਹੋ Rozana Speed News ਚੈਨਲ। ਦੋਸਤੋ, ਆਪ ਜੀ ਨੂੰ ਪਤਾ ਹੈ ਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦਾ ਜਿਹੜਾ ਅਖਾੜਾ, ਉਹ ਕੁਝ ਹੀ ਸਮੇਂ ਬਾਅਦ ਭਖ ਜਾਣਾ ਹੈ, ਕਿਉਂਕਿ ਤਰਨਤਾਰਨ ਤੋਂ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਹੜੇ ਕਿ ਇੱਥੋਂ ਦੇ ਮੌਜੂਦਾ ਐਮਐਲਏ ਸੀਗੇ, ਉਹਨਾਂ ਦਾ ਬਿਮਾਰੀ ਕਾਰਨ ਦੇਹਾਂਤ ਹੋ ਗਿਆ। ਸੋ ਤਰਨਤਾਰਨ ਦੇ ਵਿੱਚ ਜਿਹੜੀ ਐਮਐਲਏ ਦੀ ਸੀਟ ਆ, ਖਾਲੀ ਹੋ ਚੁੱਕੀ ਹੈ ਤੇ ਇਸ ਸੀਟ ਦੀ ਦਾਅਵੇਦਾਰੀ ਕਰਨ ਲਈ ਬਹੁਤ ਹੀ ਲੋਕ ਉਤਸ਼ਾਹਿਤ ਹੋ ਚੁੱਕੇ ਨੇ ਤੇ ਕਈਆਂ ਨੇ ਦਾਅਵੇਦਾਰੀ ਪੇਸ਼ ਵੀ ਕਰਤੀ। ਸੋ ਅੱਜ ਗੱਲ ਕਰਨ ਜਾ ਰਹੇ ਹਾਂ ਤਰਨਤਾਰਨ ਵਿੱਚ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਤਨਦੇਹੀ ਦੇ ਨਾਲ ਪਾਰਟੀ ਦੀ ਸੇਵਾ ਕੀਤੀ, ਬੜੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਚੱਲ ਰਹੇ ਨੇ, ਇਹ ਵੀ ਸੀਗਾ ਕਿ ਤਰਨਤਾਰਨ ਵਿੱਚ ਜਿਹੜੀ ਪਹਿਲਾ ਹੱਕ ਸੀਗਾ, ਉਹ ਵੀ ਇਹਨਾਂ ਦਾ ਸੀ ਬਣਦਾ, ਪਰ ਜੋ ਹਾਈ ਕਮਾਂਡ ਵੱਲੋਂ ਇਹਨਾਂ ਨੂੰ ਆਰਡਰ ਲਾਇਆ ਗਿਆ, ਸੀਟ ਜਿਸ ਨੂੰ ਵੀ ਦੇ ਦਿੱਤੀ ਗਈ, ਇਹਨਾਂ ਨੇ ਬਿਲਕੁਲ ਉਹਦੀ ਤਨਦੇਹੀ ਦੇ ਨਾਲ ਸੇਵਾ ਕਰਕੇ ਸੀਟ ਨੂੰ ਜਿਤਾਇਆ। ਆਓ ਅੱਜ ਉਹਨਾਂ ਦੇ ਰੂਬਰੂ ਕਰਾਉਂਦੇ ਹਾਂ, ਕੌਣ ਨੇ ਉਹ ਸ਼ਖਸ ਜਿਨ੍ਹਾਂ ਨੇ ਸੀਟ ਨਾ ਵੀ ਮਿਲੀ ਤੇ ਤਾਂ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਅੱਜ ਉਹ ਕਿਸੇ ਸਟੈਂਡ ਤੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਆਇਆਂ ਦਾ ਜੀ।
ਸੋ thank you. ਇਹ ਨੇ ਸਰਦਾਰ ਗੁਰਦੇਵ ਸਿੰਘ ਜੀ ਸੰਧੂ, ਜਿਨ੍ਹਾਂ ਨੇ ਕਿ ਆਮ ਆਦਮੀ ਪਾਰਟੀ ਦੀ ਦਿਨ ਰਾਤ ਸੇਵਾ ਕੀਤੀ ਤੇ ਇਹਨਾਂ ਨੇ ਅੱਜ ਜਿਹੜੀ ਦਾਅਵੇਦਾਰੀ ਹੈ, ਕੀ ਦੇਖਦੇ ਹਾਂ ਕਿ ਇਹ ਵੀ ਉਸ ਦੌੜ ਦੇ ਵਿੱਚ ਨੇ ਕਿ ਜਿਸ ਦੌੜ ਦੇ ਵਿੱਚ ਹੋਰ ਵੀ ਸਾਡੇ ਕਈ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਜਾਂ ਵਲੰਟੀਅਰ ਲੱਗੇ ਹੋਏ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਗੁਰਦੇਵ ਸਿੰਘ ਜੀ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਤਰਨਤਾਰਨ ਤੋਂ ਇਸ ਵਕਤ ਸੀਟ ਖਾਲੀ ਹੋ ਚੁੱਕੀ ਹੈ ਐਮਐਲਏ ਦੀ, ਕੀ ਇਸ ਵਕਤ ਤੁਸੀਂ ਵੀ ਚਾਹਵਾਨ ਜੀ ਕਿ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਨ ਵਾਸਤੇ?
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਇੱਥੇ ਆਇਆਂ ਦਾ ਧੰਨਵਾਦ ਕਰਦਾ। ਬਾਕੀ ਰਹੀ ਗੱਲ ਸੀਟ ਖਾਲੀ ਹੋਣ ਦੀ, ਸਾਡੀ ਸੋਚ ਇਹ ਸੀ ਵੀ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ, ਉਹਨਾਂ ਨੂੰ ਤੰਦਰੁਸਤੀਆਂ ਦੇਵੇ, ਕਿਉਂਕਿ 2-3 ਮਹੀਨੇ ਤੋਂ ਪਹਿਲਾਂ ਤੋਂ ਐਮਐਲਏ ਸਾਹਿਬ ਢਿੱਲੇ ਚੱਲ ਰਹੇ ਸੀ। ਪਰ ਸਾਡਾ ਸੋਚ ਇਹ ਸੀ ਵੀ ਮਹਾਰਾਜ ਕਿਰਪਾ ਕਰੇ, ਉਹ ਤੰਦਰੁਸਤ ਸਿਹਤ ਜਾਬ ਤੋਂ ਇਹਨਾਂ ਦੀ ਠੀਕ ਹੋ ਜਾਣ ਤੇ ਆਪਦੇ ਹਲਕੇ ਦੀ ਸੇਵਾ ਕਰਨ। ਪਰ ਚਲੋ ਇਹ ਅਕਾਲ ਪੁਰਖ ਦਾ ਹੁਕਮ ਆ, ਇਹਦੇ ਵਿੱਚ ਆਪਾਂ ਕੁਝ ਨਹੀਂ ਕਰ ਸਕਦੇ। ਉਹ ਥੋੜ੍ਹੇ ਦਿਨ ਪਹਿਲਾਂ ਉਹਨਾਂ ਦੀ ਤੁਹਾਨੂੰ ਪਤਾ ਹੋਵੇ ਡੈਥ ਹੋ ਗਈ ਆ। ਤੇ ਹੁਣ ਚਲੋ ਜਿਮਨੀ ਚੋਣਾਂ ਜਿਹੜੀਆਂ ਉਸ ਟਾਈਮ ਤੋਂ ਜਦੋਂ ਜਾਂ ਤਾਂ ਥੋੜ੍ਹਾ ਸਮਾਂ ਦਾ ਹੋ ਸਕਦਾ ਜਿਮਨੀ ਚੋਣ ਨਾ ਹੀ ਪਾਰਟੀ ਕਰਵਾਉਂਦੀ, ਸਮਾਂ ਅਜੇ ਕਾਫੀ 1.5 ਸਾਲ ਪਿਆ। ਤੇ ਹੁਣ ਸਰਕਾਰਾਂ ਦੀ ਮਜਬੂਰੀ ਹੁੰਦੀ ਆ ਵੀ ਜਿਮਨੀ ਚੋਣ ਇੱਥੇ ਤਰਨਤਾਰਨ 'ਚ ਹੋਊਗੀ। ਤੇ ਬਾਕੀ ਆਪਣੀ ਕਿਸਮਤ ਅਜ਼ਮਾਉਣ ਦਾ ਹਰ ਕਿਸੇ ਦਾ ਹੱਕ ਵਾ, ਜਿਹੜਾ ਸ਼ੌਂਕ ਰੱਖਦਾ ਵਾ ਸਿਆਸਤ ਦਾ, ਉਹ ਕੋਈ ਬੰਦਾ ਇਸ ਅਖਾੜੇ 'ਚ ਆਣ ਕੇ ਤੇ ਆਪਦੀ ਕੋਸ਼ਿਸ਼ ਕਰ ਸਕਦਾ।
ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਾਫੀ ਤਰ੍ਹਾਂ ਦੇ ਵਾਅਦੇ ਕੀਤੇ, ਜਿਹਦੇ ਵਿੱਚ ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਇਹ 1-1 ਹਜ਼ਾਰ ਰੁਪਇਆ ਔਰਤਾਂ ਨੂੰ ਦੇਣਾ ਜਾਂ ਰੇਤ ਮਾਫੀਆ ਨੂੰ ਖਤਮ ਕਰਨਾ ਜਾਂ ਕੇਬਲ ਮਾਫੀਆ ਨੂੰ ਖਤਮ ਕਰਨਾ, ਕਿਤੇ ਲੱਗਦਾ ਨਹੀਂ ਤੁਹਾਨੂੰ ਕਿ ਇਹ ਚੀਜ਼ਾਂ ਪੂਰੀਆਂ ਨਹੀਂ ਹੋਈਆਂ?
ਮੈਂ ਹੀ ਜਿੰਨਾ ਸਰਕਾਰ ਨੇ ਕੰਮ ਪਬਲਿਕ ਨੂੰ ਕਿਹਾ ਸੀ, ਉਸ ਤੋਂ ਵੱਧ ਕੀਤਾ ਵਾ। ਸਾਡੇ ਕੰਮ ਹੁਣ ਅਸੀਂ ਗਿਣ ਕੇ ਨਹੀਂ ਗਿਣਾ ਸਕਦੇ ਜਿੰਨੇ ਕੰਮ ਕੀਤੇ ਆ। ਅਸੀਂ ਇੱਕ ਦੋ ਦਿਨਾਂ 'ਚ ਸ਼ਹਿਰ 'ਚ ਮੈਂ ਪੋਸਟਰ ਲਾਉਣੇ ਆ, ਤੁਸੀਂ ਪੜ੍ਹ ਲਿਓ ਪੋਸਟਰਾਂ ਦੇ ਉੱਪਰ, ਸੌਆਂ ਦੇ ਹਿਸਾਬ ਨਾਲ ਅਸੀਂ ਕੰਮ ਕਰ ਦਿੱਤੇ ਆ। ਤੁਸੀਂ ਤੇ ਇੱਕ ਦੋ ਕੰਮ ਦੀ ਗੱਲ ਕਰਦੇ ਆ, ਬਹੁਤ ਜ਼ਿਆਦਾ ਜਿਹੜੇ ਵੱਡੇ ਲੈਵਲ ਤੇ ਜਿਹੜੇ ਪਬਲਿਕ ਦੇ ਹਿੱਤ ਦੇ ਕੰਮ ਆ, ਸਰਕਾਰ ਨੇ ਕੀਤੇ ਆ।
ਪਰ ਫਿਰ ਵੀ ਉਹ ਕੰਮਾਂ ਦੇ ਨਾਲ ਜਿਹੜਾ ਇਹ ਵੀ ਕੰਮ ਜ਼ਰੂਰੀ ਸੀਗਾ, ਜਿੱਥੇ ਕਿ ਔਰਤਾਂ ਨੂੰ ਇਹ ਆਪਾਂ ਲਲਚਾ ਦੇ ਕੇ ਤੇ ਆਪਾਂ ਕਿਹਾ ਸੀਗਾ ਕਿ ਹਰ ਔਰਤ ਨੂੰ ਰਸੋਈ ਖਰਚਾ ਦਿੱਤਾ ਜਾਊਗਾ, ਉਹ ਅਜੇ ਤੱਕ ਵੀ ਲਾਗੂ ਨਹੀਂ ਹੋਇਆ।
ਵੇਖੋ, ਸਰਕਾਰਾਂ ਜਦੋਂ ਬਣਦੀਆਂ ਸਮੇਂ-ਸਮੇਂ ਨਾਲ, ਜਿਵੇਂ ਅਸੀਂ ਬਿਜਲੀ ਗਰੰਟੀ ਦਿੱਤੀ ਸੀ, ਅਸੀਂ ਆਉਣ ਸਾਰ ਹੀ ਉਹ 2 ਮਹੀਨੇ ਬਾਅਦ ਹੀ ਅਸੀਂ ਬਿਜਲੀ ਗਰੰਟੀ ਫ੍ਰੀ ਜਿਹੜੀ 600 ਯੂਨਿਟ ਕਹੀ ਸੀ, ਉਹ ਕਰ ਦਿੱਤੀ ਸੀ। ਉਸ ਤੋਂ ਬਾਅਦ ਅਸੀਂ ਹੈਲਥ ਦਾ ਦਾਅਵਾ ਕੀਤਾ ਸੀ ਵੀ ਹੈਲਥ ਬਹੁਤ ਵਧੀਆ ਸਿਸਟਮ ਲਿਆਵਾਂਗੇ, ਹਸਪੀਟਲਾਂ ਦੇ ਵਿੱਚ ਪੂਰੇ ਡਾਕਟਰ ਹੋਣਗੇ, ਹਸਪੀਟਲਾਂ 'ਚ ਪੂਰੀ ਮਸ਼ੀਨਰੀ ਹੋਊਗੀ, ਫ੍ਰੀ ਦਵਾਈਆਂ ਹੋਣਗੀਆਂ, ਜਿਹੜੀਆਂ ਕਿ ਪਹਿਲੀਆਂ ਸਰਕਾਰਾਂ ਵੇਲੇ ਵੀ ਕਈ ਵਾਰ ਦਵਾਈਆਂ ਫ੍ਰੀ ਦਾ ਸੱਦਾ ਦਿੱਤਾ ਜਾਂਦਾ ਸੀ, ਪਰ ਹਸਪਤਾਲਾਂ 'ਚ ਦਵਾਈ ਨਹੀਂ ਸੀ ਫ੍ਰੀ ਮਿਲਦੀ। ਹੁਣ ਸਾਡੇ ਸਾਰੇ ਜਿੰਨੇ ਵੀ ਦਾਇਰੇ ਸਰਕਾਰੀ ਹਸਪਤਾਲ ਆ, ਸਾਰਿਆਂ ਨੂੰ ਦਵਾਈ ਫ੍ਰੀ ਮਿਲਦੀ ਆ। ਬਾਕੀ ਜਿਵੇਂ ਹੁਣ ਲੇਡੀਜ਼ ਆ ਵਿਚਾਰੀਆਂ, ਗਰੀਬ ਪਰਿਵਾਰ ਕੋਈ, ਤੇ ਉਹ ਤਾਂ ਤੁਸੀਂ ਜਾਣਦੇ ਜਦੋਂ ਪ੍ਰੈਗਨੈਂਸੀ ਹੁੰਦੀ ਹੈ ਤੇ ਉਹਨਾਂ ਦੀ ਅਲਟਰਾਸਾਊਂਡ ਕਰਨਾ ਬੜਾ ਦੋ ਤਿੰਨ ਵਾਰੀ ਜ਼ਰੂਰੀ ਹੁੰਦਾ ਇੰਨੇ ਸਮੇਂ ਦੇ ਵਿੱਚ। ਤੇ ਸਾਡੀ ਤੇ ਮਾਨ ਸਰਕਾਰ ਨੇ ਅਲਟਰਾਸਾਊਂਡ ਤੱਕ ਵੀ ਫ੍ਰੀ ਕਰਾਤਾ, ਉਹ ਘੱਟੋ ਘੱਟ 2-2, 4-4 ਹਜ਼ਾਰ ਰੁਪਈਆ ਉਹਨਾਂ ਤੇ ਲੱਗਦਾ। ਤੇ ਕਈ ਵਾਰਾਂ ਗਰੀਬ ਪਰਿਵਾਰ ਦੇ ਜਿਹੜਾ ਬੱਚਿਆਂ ਦਾ ਜਿਹੜਾ ਹੈਗਾ ਜੰਮਣਾ ਦਾ ਸਿਸਟਮ ਹੈਗਾ, ਉਹ ਤੇ ਸਾਰੇ ਗਰੀਬ ਅਮੀਰ ਨੇ ਜਨਮ ਦੇਣਾ। ਉਹਦੇ ਵਿੱਚ ਜਦੋਂ ਉਹਨਾਂ ਕੋਲ ਟੈਸਟ ਨਹੀਂ ਸੀ ਹੁੰਦੇ ਤੇ ਕਈ ਵਾਰ ਬੀਬੀਆਂ ਦੀਆਂ ਮੌਤਾਂ ਹੋ ਜਾਂਦੀਆਂ ਸੀ। ਪਰ ਸਾਡੀ ਸਰਕਾਰ ਨੇ ਵੇਖ ਲਓ ਵੀ ਪ੍ਰਾਈਵੇਟ ਜਿਹੜੀਆਂ ਲੈਬੋਰਟਰੀਆਂ ਜਾਂ ਟੈਸਟ ਕਰਨ ਵਾਲੇ ਜਿੰਨੇ ਵੀ ਸੈਂਟਰ ਵਾ, ਉਹਨਾਂ ਨੂੰ ਹਦਾਇਤ ਕੀਤੀ ਆ ਵੀ ਸਰਕਾਰੀ ਹਸਪਤਾਲੋਂ ਹੋ ਸਕਦਾ ਕੰਮ ਜ਼ਿਆਦਾ ਹੋਵੇ, ਕਈ ਵਾਰ ਮਸ਼ੀਨਰੀ ਲੱਗੀ ਆ ਤੇ ਪਰ ਜ਼ਿਲ੍ਹੇ 'ਚ ਕੰਮ ਜ਼ਿਆਦਾ। ਉਹਨਾਂ ਕਿਹੜੇ ਪ੍ਰਾਈਵੇਟ ਜਿਹੜੇ ਹੈਗੇ ਸੈਂਟਰ, ਇਹ ਵੀ ਸਰਕਾਰੀ ਹਸਪਤਾਲੋਂ ਪਰਚੀ ਕੱਟ ਕੇ ਜੋ ਫ੍ਰੀ ਕੋਸਟ ਇਹ ਟੈਸਟ ਕਰਨਗੇ, ਭਾਵੇਂ ਸਰਕਾਰ ਉਹਨਾਂ ਨੂੰ ਬਣਦਾ ਉਹਨਾਂ ਦਾ ਪੈਸਾ ਦਊਗੀ, ਪਰ ਸਰਕਾਰ ਦਊਗੀ। ਕਿੱਡੇ ਕਿੱਡੇ ਵੱਡੇ ਇਹ ਸਰਕਾਰ ਵੱਡੇ ਫਾਇਦੇ ਕਰਨ ਡਈ ਆ, ਉਹ ਚੀਜ਼ਾਂ ਵੀ ਸਾਹਮਣੇ ਲਿਆਓ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਨਿੱਤ ਦਿਨ ਗੋਲੀ ਨਾਲ ਬੰਦਾ ਮਾਰ ਦੇਣਾ, ਗੈਂਗਸਟਰ ਵੱਧ ਜਾਣਾ ਜਾਂ ਯੁੱਧ ਨਸ਼ਿਆਂ ਵਿਰੁੱਧ ਤੇ ਇੱਕ ਚੱਲ ਗਿਆ, ਪਰ ਇਹਦੇ ਤੇ ਸਰਕਾਰ ਕੀ ਕਰ ਰਹੀ ਹੁਣ?
ਵੇਖੋ, ਕੋਈ ਵੀ ਚੀਜ਼ ਆ, ਪੁਰਾਣੇ ਸਮੇਂ 'ਚ ਅਸੀਂ ਜੱਟ ਨਾ ਮੱਕੀ ਬੀਜਦੇ ਹੁੰਦੇ ਸੀ, ਉਹਦੇ ਵਿੱਚ ਐਡਸੈਟ ਬਹੁਤ ਜ਼ਿਆਦਾ ਹੁੰਦੀ ਸੀ। ਉਹ ਐਡਸੈਟ ਮੱਕੀ ਨਾਲੋਂ ਵੀ ਜ਼ਿਆਦਾ ਤੇਜ਼ ਉੱਭਰਦੀ ਸੀ ਤੇ ਉਹ ਮੱਕੀ ਨੂੰ ਨਹੀਂ ਉੱਗਣ ਦਿੰਦੀ, ਉਹ ਨੱਪ ਲੈਂਦੀ ਹੁੰਦੀ ਸੀ। ਉਹਦੇ 'ਚ ਦਾਣਾ ਬਹੁਤ ਜ਼ਿਆਦਾ ਹੁੰਦਾ ਸੀ ਤੇ ਉਹ ਬਹੁਤ ਜ਼ਿਆਦਾ ਖੇਤ 'ਚ ਹੋ ਜਾਂਦੀ ਸੀ। ਮੁੜ ਕੇ ਹੌਲੀ ਹੌਲੀ ਉਹਦੇ ਵਾਸਤੇ ਸਪਰੇਅ ਆਈ ਤੇ ਤਾਂ ਲੈਣ ਕਿ ਫਸਲ ਨਹੀਂ ਸੀ ਹੋਣ ਦਿੰਦੀ। ਇਸੇ ਤਰ੍ਹਾਂ ਐਡਸੈਟ ਦੇ ਬੀਆਂ ਵਾਂਗੂ ਮਤਲਬ ਗੈਂਗਸਟਰ ਵਧੇ ਜਿਹੜੇ ਜਾਂ ਸਮੈਕ ਵਾਲੇ ਬੰਦੇ ਵਧੇ ਆ, ਉਹ ਅਕਾਲੀ ਦਲ ਦੀ ਦੇਣ ਆ ਜੀ। ਬਹੁਤ ਜ਼ਿਆਦਾ ਮਤਲਬ ਇਹਨਾਂ ਦੀ ਉਦੋਂ ਪੈਦਾਵਾਰ ਹੋਈ ਆ ਅਕਾਲੀ ਦਲ ਜਦੋਂ ਪੂਰਾ ਸੱਤਾ 'ਚ ਸੀ ਨਾ। ਮੈਂ ਪਰਸੋਂ ਚੌਥ ਹੀ ਮੀਡੀਆ 'ਚ ਕਿਹਾ ਕਿ 98 ਬੰਦੇ ਸੀ ਪੂਰੇ ਪੰਜਾਬ ਦੇ। ਉਸ ਵੇਲੇ ਦਾ ਡੀਜੀਪੀ, ਜਿਹਨੂੰ ਅਸੀਂ ਉਦੋਂ ਵੀ ਮੈਂ ਕਿਹਾ ਮੈਂ ਤੇ ਸਲਾਮ ਕਰਦਾ, ਐਡੀ ਵਧੀਆ ਸੋਚ ਵਾਲੇ ਸੀ। ਉਹਨਾਂ ਬਾਦਲ ਸਾਹਿਬ ਦੇ ਕੋਲ ਰਿਪੋਰਟ ਬਣਾ ਕੇ ਲਗਾਇਆ ਸੀ ਕਿ ਬਾਦਲ ਸਾਹਿਬ, ਪੂਰੇ ਪੰਜਾਬ ਦੇ ਵਿੱਚ 98 ਸਮਗਲਰ ਵਾ, ਇਹਨਾਂ ਨੂੰ ਹੱਥ ਪਾ ਲਈਏ ਤੇ ਆਪਣਾ ਪੰਜਾਬ ਜਿਹੜਾ ਇਹ ਬਚ ਸਕਦਾ, ਕਿਉਂਕਿ ਵੱਡੇ ਲੈਵਲ ਤੇ ਉਹਨਾਂ ਕੋਲ ਮਾਲ ਆਉਂਦਾ ਸੀ, ਉਹ ਅਗਾੜੀ ਸਪਲਾਈ ਕਰਦੇ ਸੀ, ਤੇ ਜੇ ਵੱਡੀਆਂ ਵੱਡੀਆਂ ਮੱਛੀਆਂ ਨੂੰ ਹੱਥ ਉਦੋਂ ਪੈ ਜਾਂਦਾ ਤੇ ਅੱਜ ਆਹ ਕੁਛ ਪੰਜਾਬ ਦੇ ਹਾਲਾਤ ਆ ਨਹੀਂ ਸੀ ਹੋਣੇ। ਪਰ ਬਾਦਲ ਸਾਹਿਬ ਕਿਹੜੀ ਗੱਲੋਂ ਨਹੀਂ ਮੰਨਿਆ? ਬਾਦਲ ਸਾਹਿਬ ਦੇ ਕੋਈ ਚਾਰ, ਇੱਕ ਦੋ ਐਮਐਲਏ ਸੀ, ਇੱਕ ਦੋ ਵਜ਼ੀਰ ਸੀ ਵਿੱਚ ਉਸ ਵੇਲੇ, ਪਰ ਉਹਦੇ ਵਿੱਚ ਬੀਜੇਪੀ ਦੇ ਵੀ ਬੰਦੇ ਹੈਗੇ ਸੀ ਲੀਡਰ ਵੱਡੇ, ਉਹਦੇ ਵਿੱਚ ਕਾਂਗਰਸ ਦੇ ਵੀ ਹੈਗੇ ਸੀ, ਉਹਦੇ ਵਿੱਚ ਪੁਲਿਸ ਅਫਸਰ ਵੀ ਹੈਗੇ ਸੀ। ਵੇਖੋ, ਸ਼ਸ਼ੀਕਾਂਤ ਨੇ ਨਾ ਤੇ ਪੁਲਿਸ ਵਾਲਿਆਂ ਨੂੰ ਨਾਂ ਛੱਡਿਆ, ਨਾ ਕਿਸੇ ਪਾਰਟੀ ਦਾ ਨਾਂ ਛੱਡਿਆ, ਉਹਨੇ ਸਾਰਿਆਂ ਦੇ ਪਾ ਕੇ 98 ਬੰਦੇ ਲਿਸਟ ਕੱਢੀ ਸੀ। ਜੇ ਕਿਤੇ ਬਾਦਲ ਸਾਹਿਬ ਉਦੋਂ ਮੰਨ ਲੈਂਦੇ, ਅੱਜ ਪੰਜਾਬ ਦੇ ਹਾਲਾਤ ਆਹ ਨਹੀਂ ਸੀ ਹੋਣੇ। ਜਦੋਂ ਉਹ ਨਸ਼ਾ ਆ ਗਿਆ, ਵਿਕੀ ਗਿਆ, ਵੇਚੀ ਗਏ ਲੋਕ, ਤੇ ਫਿਰ ਬੱਚੇ ਨਸ਼ਿਆਂ ਤੇ ਲੱਗ ਗਏ। ਕਿੰਨੇ ਪੰਜਾਬ ਦੇ ਪੁੱਤ ਮਰੇ ਆ, ਕਿੰਨੀਆਂ ਭੈਣਾਂ ਦੇ ਜਿਹੜੇ ਸੁਹਾਗ ਉੱਜੜ ਗਏ ਆ, ਕਿੰਨੀਆਂ ਭੈਣਾਂ ਦੇ ਭਰਾ ਮਰ ਗਏ ਆ, ਕਿੰਨੀਆਂ ਮਾਵਾਂ ਦੇ ਪੁੱਤ ਮਰ ਗਏ ਆ। ਜਿਹੜੇ ਪਿਓ ਦਾ ਪੁੱਤ ਮਰਿਆ, ਉਹਨੂੰ ਪੁੱਛ ਕੇ ਵੇਖੋ ਕੀ ਹਾਲਾਤ ਗੁਜ਼ਰਨ ਦਾ ਇਸ ਵੇਲੇ। ਇਹ ਸਿਰਫ ਨਸ਼ੇ ਨੇ ਕੰਮ ਕੀਤਾ ਸਭ ਕੁਛ। ਇਹ ਬਾਦਲ ਸਰਕਾਰ ਨੂੰ, ਜਿਹੜੀ ਅਕਾਲੀ ਦਲ ਸਰਕਾਰ, ਉਹਨੂੰ ਪਾਪ ਹੀ ਇਸੇ ਗੱਲ ਦਾ ਲੱਗਾ।
ਜਿਸ ਤਰ੍ਹਾਂ ਕਿ ਬਿਕਰਮਜੀਤ ਸਿੰਘ ਜੀ ਮਜੀਠੀਆ ਇਸ ਵਕਤ ਜੇਲ੍ਹ ਵਿੱਚ ਬੰਦ ਨੇ ਤੇ ਪਰ ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਵਕਤ ਮਜੀਠੀਆ ਸਾਹਿਬ ਬਾਹਰ ਆਉਣਗੇ ਤੇ ਹਿੰਦੀ ਫਿਲਮ ਦੇ ਵਿੱਚ ਇੱਕ ਡਾਇਲਾਗ ਬੋਲਿਆ ਜਾਂਦਾ ਸੀਗਾ, "ਸੋ ਜਾ ਬੇਟਾ, ਨਹੀਂ ਤੋ ਗੱਬਰ ਆ ਜਾਏਗਾ।" ਇਸ ਤਰ੍ਹਾਂ ਦਾ ਕੁਝ ਉਹਨਾਂ ਨੇ ਡਾਇਲਾਗ ਬੋਲ ਕੇ ਕਿਹਾ ਕਿ ਇਸ ਤਰ੍ਹਾਂ ਪਾਰਟੀਆਂ ਸੋਚ ਰਹੀਆਂ ਕਿ ਜਦੋਂ ਬਾਹਰ ਆਉਣਗੇ ਤਾਂ ਉਹ ਕਹਿਣਗੇ ਵੀ ਮਜੀਠੀਆ ਆ ਗਿਆ, ਮਜੀਠੀਆ ਨਹੀਂ ਕਿ ਗੱਬਰ ਆ ਗਿਆ। ਇਹਦੇ ਬਾਰੇ ਕੀ ਸੋਚ?
ਤੁਸੀਂ ਉਹ ਫਿਲਮ ਵੇਖੀ ਜਿਹਦਾ ਡਾਇਲਾਗ ਦੱਸਿਆ ਬੀਬੀ ਨੇ? ਗੱਬਰ ਦਾ ਕਿਰਦਾਰ ਕੀ ਸੀ ਫਿਰ? ਗੱਬਰ ਦਾ ਤੇ ਕਿਰਦਾਰ ਹੀ ਮਾੜਾ ਸੀ ਤੇ ਉਹਨੇ ਆਪੇ ਗੱਬਰ ਦੱਸਤਾ ਆਪਦੇ ਘਰ ਵਾਲੇ ਨੂੰ। ਉਹ ਬੀਬੀ ਪੜ੍ਹੀ ਲਿਖੀ ਆ ਤੇ ਉਹਨੂੰ, ਮਜੀਠੀਏ ਨੂੰ ਜੇ ਚੰਗਾ ਬੰਦਾ ਸੀ ਤੇ ਉਹਨੂੰ ਵੈਸੇ ਉਹ ਗੱਬਰ ਦਾ ਕਿਰਦਾਰ ਦੇਣਾ ਚਾਹੀਦਾ ਸੀ। ਸਭ ਤੋਂ ਮਾੜਾ ਉਹ ਗੱਬਰ ਸੀ ਉਹ ਫਿਲਮ 'ਚ। ਲੋਕਾਂ ਨਾਲ ਧੱਕੇ ਕਰਦਾ ਸੀ, ਤਸ਼ੱਦਦ ਕਰਦਾ ਸੀ ਤੇ ਉਹਨੇ ਗੱਬਰ ਦਾ, ਉਹਨੇ ਆਪੇ ਕਹਿ ਤਾ, "ਅਸੀਂ ਗੱਬਰ ਆ ਮਜੀਠੀਆ ਜੀ।" ਵਧੀਆ ਗੱਲ ਅੱਗੇ ਅਸੀਂ ਵੀ ਕਹਿੰਦੇ ਗੱਬਰ ਆ, ਕਿਉਂਕਿ ਧੱਕੇ ਨਾਲ ਸਮੈਕਾਂ ਵਕਾਈਆਂ, ਸਭ ਕੁਝ ਕੀਤਾ ਉਹਨਾਂ ਨੇ। ਤੇ ਪੰਜਾਬ ਦਾ ਤਾਂਹੀਓ ਆਹ ਹਾਲਾਤ ਹੋਏ ਆ। ਗਿਣਤੀ ਨਹੀਂ ਵੀ ਕਿੰਨੇ ਕਿੰਨੇ ਬੱਚੇ ਟੀਕੇ ਲਾ ਕੇ ਮਰ ਗਏ, ਕਿੰਨੇ ਸਮੈਕ ਨਾਲ। ਕੀ ਕਰਦੇ, ਸਮੈਕ ਪਹਿਲਾਂ ਪੀਂਦੇ ਹੁੰਦੇ ਸੀ, ਮੁੜ ਕੇ ਹੁਣ ਟੀਕੇ ਟੂਕੇ ਲਾਉਣ ਲੱਗ ਪਿਆ ਵੀ ਥੋੜ੍ਹੀ ਘੱਟ ਲਾ ਕੇ ਆਂਦੇ ਨਸ਼ਾ ਹੋ ਜਾਂਦਾ, ਤੇ ਟੀਕਿਆਂ ਨਾਲ ਹੀ ਮੌਤਾਂ ਹੋਣ ਡੀਆਂ, ਚਿੱਟੇ ਨਾਲ ਹੀ ਹੋ ਰਹੀਆਂ ਜੀ।
ਜਿੱਥੇ ਕਿ ਇਸ ਵਕਤ ਆਪਣਾ ਸੁੱਚਾ ਸਿੰਘ ਜੀ ਲੰਗਾਹ ਤਰਨਤਾਰਨ ਕੱਲ੍ਹ ਪਹੁੰਚੇ ਸੀਗੇ ਤੇ ਉਹਨਾਂ ਦਾ ਵੀ ਕਹਿਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਲੋਕਾਂ ਦਾ ਇੱਕ ਇਹੋ ਜਿਹਾ ਡਰ ਬਣਿਆ ਹੋਇਆ ਕਿ ਕੋਈ ਵੀ ਗੱਲ ਆ ਤੇ ਉਹ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨਾ ਆ ਜਾਣ। ਇਹ ਕੈਸੀ ਗੱਲ ਹੈਗੀ?
ਲੰਗਾਹ ਸਾਹਿਬ ਕਹਿੰਦੇ ਆ ਵੀ ਬਾਦਲ ਨਾ ਆ ਜਾਣ?
ਜੀ, ਸੁਖਬੀਰ ਸਿੰਘ।
ਤੇ ਲੋਕ ਤਾਂ ਕਹਿੰਦੇ ਆ ਕਿ ਮੂੰਹੋਂ ਮੂੰਹ ਦੁਬਾਰਾ ਨਾ ਕਿਤੇ ਆ ਜਾਣ, ਮਸਾਂ ਇਹਨਾਂ ਤੋਂ ਖਹਿੜਾ ਛਡਾਇਆ। ਇਹ ਜੋਕਾਂ ਚਿੰਬੜ ਗਈਆਂ, ਇਹ ਪੰਜਾਬ ਨੂੰ, ਪੰਜਾਬ ਦਾ ਬੇੜਾ ਗਰਕ ਕਰਤਾ। ਤੇ ਸੁੱਚਾ ਸਿੰਘ ਲੰਗਾਹ ਮੂੰਹੋਂ ਬੋਲ ਕੇ ਦੱਸੀ ਜਾਂਦਾ, ਉਹ ਬਹੁਤ ਹੀ ਚੰਗੀ ਗੱਲ ਆ ਵੀ ਦੁਬਾਰਾ ਨਾ ਆ ਜਾਣ। ਅਸੀਂ ਵੀ ਇਹੋ ਗੱਲ ਕਹਿੰਦੇ ਆ, ਪੰਜਾਬ ਦੀ ਜਨਤਾ ਵੀ ਇਹ ਗੱਲ ਕਹਿੰਦੀ ਆ ਵੀ ਕਿਤੇ ਦੁਬਾਰਾ ਨਾ ਇਹ ਆ ਜਾਣ, ਕਿਉਂਕਿ ਇਹਨਾਂ ਨੇ ਪੰਜਾਬ ਦਾ ਨੁਕਸਾਨ ਕੀਤਾ ਬਹੁਤ ਵੱਡੇ ਲੈਵਲ ਤੇ।
ਆਪ ਜੀ ਨੂੰ ਕੀ ਲੱਗਦਾ ਕਿ ਤਰਨਤਾਰਨ ਦੇ ਵਿੱਚ 3.5 ਸਾਲ ਜਿਹੜੇ ਕਿ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਉਹਨਾਂ ਨੇ ਕੋਈ ਕੰਮ ਕੀਤੇ ਨੇ ਕਿ ਉਹਦੇ ਕਰਕੇ ਆਪ ਜੀ ਨੂੰ ਇੱਥੋਂ ਤਰਨਤਾਰਨ ਤੋਂ ਦੁਬਾਰਾ ਜਿੱਤ ਪ੍ਰਾਪਤ ਹੋਵੇਗੀ?
ਵੇਖੋ ਜੀ, ਜਿਹੜੀ ਕੰਮਾਂ ਦੀ ਗੱਲ ਵਾ, ਕੰਮ ਜਿੰਨੇ ਉਹ ਕਰ ਸਕਿਆ, ਕਿਉਂਕਿ ਉਹ ਜਦੋਂ ਐਮਐਲਏ ਬਣਿਆ, ਉਸ ਤੋਂ ਥੋੜ੍ਹਾ ਸਮਾਂ ਬਾਅਦ ਹੀ ਉਹ ਬਿਮਾਰ ਹੋ ਗਿਆ।
ਬਿਮਾਰ ਹੋਣ ਦੇ ਕਾਰਨ ਮੈਂ ਇਹ ਗੱਲ ਮੰਨਦਾ ਵੀ ਹੋ ਸਕਦਾ ਕਿ ਜਦੋਂ ਬੰਦਾ ਬਿਮਾਰ ਹੋਵੇ, ਉਹਨੂੰ ਟੈਨਸ਼ਨ ਚੱਲਦੀ, ਕਿ ਉਹ ਬਿਮਾਰੀ ਇਹੋ ਜਿਹੀ ਸੀ, ਕਈਆਂ ਬਿਮਾਰੀਆਂ ਦੀ ਠੀਕ ਹੋਣ ਦੀ ਆਸ ਹੁੰਦੀ ਇਨਸਾਨ ਨੂੰ, ਉਹ ਪਰਵਾਹ ਨਹੀਂ ਕਰਦਾ। ਉਹਨਾਂ ਨੂੰ ਬਿਮਾਰੀ ਕੈਂਸਰ ਦੀ ਸੀ, ਉਹ ਹੋ ਸਕਦਾ ਟੈਨਸ਼ਨ 'ਚ ਰਹਿੰਦੇ ਹੋਣ। ਉਹ ਮੈਂ ਆਪਣੇ ਹਲਕੇ ਵਾਲਿਆਂ ਤੋਂ, ਆਪਣੇ ਸ਼ਹਿਰ ਵਾਸੀਆਂ ਤੋਂ, ਸਾਰਿਆਂ ਤੋਂ ਸੌਰੀ ਫੀਲ ਕਰਦਾ ਵੀ ਹੋ ਸਕਦਾ ਥੋੜ੍ਹੇ ਬਾਹਲੇ ਕੰਮ ਘੱਟ ਹੋਏ ਹੋਣ, ਕਿਉਂਕਿ ਐਮਐਲਏ ਸਾਹਿਬ ਟੈਨਸ਼ਨ 'ਚ ਰਹਿੰਦੇ ਸੀ। ਉਸ ਕਰਕੇ ਕਿਸੇ ਗੱਲ ਦੀ ਕਸਰ ਰਹਿੰਦੀ ਹੈ ਤੇ ਹੁਣ ਅਗਾਂਹ ਉਹ ਪੂਰੀ ਕਰਾਂਗੇ, ਕਿਉਂਕਿ ਜਿਹੜਾ ਬੰਦਾ ਬਿਮਾਰ ਹੋਵੇ, ਉਹਨੂੰ ਕੋਈ ਆਪਾਂ ਬਲੇਮ ਨਹੀਂ ਕਰ ਸਕਦੇ।
ਜਿਸ ਤਰ੍ਹਾਂ ਇਸ ਵਕਤ ਆਮ ਆਦਮੀ ਪਾਰਟੀ ਦੇ ਹੋਰ ਵੀ ਕਈ ਵਰਕਰ ਨੇ ਜਿਹੜੇ ਇਸ ਵਕਤ ਟਿਕਟ ਦੀ ਦਾਅਵੇਦਾਰੀ ਠੋਕਣ ਡਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਮੈਂ ਦੱਸ ਚੁੱਕਾ ਤੁਹਾਨੂੰ ਪਹਿਲਾਂ ਵੀ ਵੀ ਜਿਹੜੀ ਜਦੋਂ ਇਲੈਕਸ਼ਨਾਂ ਆਉਂਦੀਆਂ ਨਾ ਜੀ, ਟਿਕਟ ਲੜਨ ਦਾ ਹੱਕ ਹਰ ਕਿਸੇ ਦਾ ਹੈਗਾ ਤੇ ਸਾਰੀਆਂ ਪਾਰਟੀਆਂ ਦੇ ਵਿੱਚ ਦੋ ਦੋ ਚਾਰ ਚਾਰ ਦਾਅਵੇਦਾਰ ਹੈਗੇ ਆ, ਤੇ ਕੋਈ ਗੱਲ ਨਹੀਂ, ਕਿਸਮਤ ਅਜਮਾ ਕੇ ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਜਿੰਨੀ ਕਿਸੇ ਨੇ ਸੇਵਾ ਕੀਤੀ ਆ ਜਾਂ ਪਬਲਿਕ ਨਾਲ ਪਿਆਰ ਸਤਿਕਾਰ ਕੀਤਾ, ਉਹ ਸਾਹਮਣੇ ਆਉਣਾ ਹੁੰਦਾ, ਬਹੁਤ ਵਧੀਆ ਗੱਲ ਸਗੋਂ।
ਜੇਕਰ ਪਾਰਟੀ ਤੁਹਾਨੂੰ ਟਿਕਟ ਦਿੰਦੀ ਆ ਤੇ ਕੀ ਤੁਸੀਂ ਜਿੱਤ ਕੇ ਸੀਟ ਪਾਰਟੀ ਦੀ ਝੋਲੀ ਪਾਉਂਦੇ?
ਬਿਲਕੁਲ, ਬਿਲਕੁਲ। ਅਸੀਂ ਜੇ ਪਾਰਟੀ ਮੇਰੀ ਜ਼ਿੰਮੇਵਾਰੀ ਲਾਊਗੀ, ਸਾਡੇ ਕੰਧੇ ਤੇ ਹੱਥ ਰੱਖੂਗੀ ਪਾਰਟੀ, ਟਿਕਟ ਦੇਊਗੀ, ਤੇ ਸਾਨੂੰ ਕੋਈ ਮੁਸ਼ਕਲ ਨਹੀਂ ਇਸ ਗੱਲ ਦੀ। ਮੈਂ ਤਰਨਤਾਰਨ ਦੇ ਵਿੱਚ 6-7 ਸਾਲ ਹੋ ਗਏ ਕਿ ਸਮਾਜ ਸੇਵਾ ਇੱਕ ਸੱਚ ਦਾ ਸਾਥ ਸੰਸਥਾ ਚਲਾ ਰਿਹਾ। ਸੱਚ ਦਾ ਸਾਥ ਸੰਸਥਾ ਦੇ ਵਿੱਚ ਇੱਕ ਪਹਿਲੀ ਸੰਸਥਾ ਸਾਡੀ ਪੂਰੇ ਪੰਜਾਬ ਲੈਵਲ ਤੇ ਆ ਵੀ ਜਿਹਦੇ ਵਿੱਚ ਅਸੀਂ ਕੋਈ ਪੰਜਾ ਨਹੀਂ ਕਿਸੇ ਤੋਂ ਲਿਆ। ਕੋਈ ਬੰਦਾ ਪੂਰੇ ਪੰਜਾਬ ਲੈਵਲ ਤੋਂ ਹੱਥ ਖੜ੍ਹਾ ਕਰਕੇ ਕਹਿ ਦੇ ਵੀ ਗੁਰਦੇਵ ਸਿੰਘ ਸੰਧੂ ਨੇ ਸੰਸਥਾ ਦੇ ਨਾਂ ਤੇ ਠੱਗੀਆਂ ਮਾਰੀਆਂ ਜਾਂ ਇਹਨਾਂ ਕੁਛ ਪੈਸਾ ਲਿਆ ਕੇ, ਇੱਕ ਪੰਜਾ ਵੀ। ਅੱਜ ਤੱਕ ਸੰਸਥਾ ਦਾ ਖਰਚਾ ਜਿਹੜਾ ਮੈਂ ਦਸਵੰਧ ਸਮਝ ਕੇ ਘਰੋਂ ਲਾਉਂਦਾ ਰਿਹਾ। ਮੈਂ ਇੱਕ ਕਾਰੋਬਾਰ ਕਰਦਾ ਪ੍ਰਾਪਰਟੀ ਦਾ, ਚਲੋ ਅਸੀਂ ਕਲੋਨੀਆਂ ਕੱਟ ਕੇ ਵੇਚਦੇ ਹਾਂ, ਤੇ ਉਹਦੇ ਵਿੱਚੋਂ ਜੋ ਕੁਛ ਬਚਦਾ ਸੀ, ਉਹਦੇ ਚੋਂ ਦਸਵੰਧ ਰੂਪੀ ਸਮਝ ਕੇ ਮੈਂ ਇੱਕ ਸੱਚ ਦਾ ਸਾਥ ਸੰਸਥਾ ਦੇ ਵਿੱਚ ਲਾਉਂਦਾ ਰਿਹਾ। ਮੇਰੀ ਟੀਮ ਮਾਲਕ ਦੀ ਕਿਰਪਾ ਨਾਲ ਅੱਜ ਵੀ ਇੱਕ ਜਥੇਬੰਦੀ ਤਰ੍ਹਾਂ ਬਣ ਕੇ ਮੇਰੇ ਕੋਲ ਟੀਮ ਆ ਮੇਰੀ ਜਿਹੜੀ ਨਾ, ਜਿਸ ਤਰ੍ਹਾਂ ਕਿਸਾਨਾਂ ਸਾਡੇ ਜਥੇਬੰਦੀਆਂ ਵਾ, ਲਗਭਗ ਚੰਗੀ ਭਲੀ ਜਥੇਬੰਦੀ ਜਿੰਨੀ ਸਾਡੀ ਸੱਚ ਦਾ ਸਾਥ ਸੰਸਥਾ 'ਚ ਮੇਰੇ ਨਾਲ ਸੰਗਤ ਜੁੜੀ ਹੈ।
ਸੋ ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਕੁਝ ਪੋਸਟਾਂ ਵਾਇਰਲ ਹੋਈਆਂ ਕਿ ਪਾਰਟੀ ਦੇ ਵਿੱਚ ਹੋਰ ਵੀ ਕੋਈ ਦੂਜੀਆਂ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਲੀਡਰ ਐਮਐਲਏ ਤਰਨਤਾਰਨ ਤੋਂ, ਉਹ ਵੀ ਸ਼ਿਰਕਤ ਕਰ ਰਹੇ ਆ, ਉਹਦਾ ਤੁਸੀਂ ਪ੍ਰੈਸ ਕਾਨਫਰੰਸ ਦੁਆਰਾ ਦੱਸਿਆ ਵੀ ਸੀਗਾ, ਤੇ ਕੀ ਹੁਣ ਉਹਦਾ ਕੀ ਫੈਸਲਾ ਨਿਕਲਿਆ, ਕੀ ਉਹਦੇ ਸਿੱਟੇ ਨਿਕਲੇ ਆ?
ਵੇਖੋ, ਕੋਸ਼ਿਸ਼ਾਂ ਕਰਨੀਆਂ ਹਰ ਇੱਕ ਦਾ ਹੱਕ ਹੁੰਦਾ, ਆਪਣੇ ਲੈਵਲ ਤੇ ਹਰ ਇੱਕ ਬੰਦਾ ਕੋਸ਼ਿਸ਼ ਕਰਦਾ ਹੈ, ਪਰ ਜਿਹੜੀ ਸਾਡੀ ਪਾਰਟੀ ਆ, ਉਹਦੇ ਵਿੱਚ ਮੈਨੂੰ ਪੰਜਾਬ ਸਰਕਾਰ ਨੇ ਜੰਗਲਾਤ ਵਿਭਾਗ ਦਾ ਵਾਈਸ ਚੇਅਰਮੈਨ ਲਾਇਆ, ਪਰ ਸਾਡੀ ਪਾਰਟੀ ਦੇ ਵਿੱਚ ਕਿਸੇ ਅਦਰ ਪਾਰਟੀ ਦੇ ਲੀਡਰ ਦੀ ਕੋਈ ਬਹੁਤ ਜ਼ਿਆਦਾ ਐਂਟਰੀ ਦੀ ਕੋਈ ਆਸ ਨਹੀਂ ਰੱਖ ਸਕਦੇ, ਕਿਉਂਕਿ ਸਾਡੀ ਪਾਰਟੀ ਬੜੇ ਹੀ ਸਾਫ਼ ਸੁਥਰੀ ਛਵੀ ਵਾਲੇ ਬੰਦੇ ਕਿਸੇ ਨੂੰ ਲੈਂਦੀ ਹੈ ਚੁਣ ਕੇ। ਉਹ ਤੇ ਸਾਡੀ ਪਾਰਟੀ ਦੇ ਆਪਣਾ ਕੋਈ ਗਲਤੀ ਬੰਦਾ ਕਰ ਜਾਵੇ, ਕੋਈ ਵਜ਼ੀਰ ਜਾਂ ਕੋਈ ਐਮਐਲਏ ਕੋਈ ਵੀ ਕਰ ਜਾਵੇ, ਉਸੇ ਵੇਲੇ ਪਨਿਸ਼ਮੈਂਟ ਬਣਦੀ ਉਹਨੂੰ ਦਿੰਦੇ ਆ। ਤੇ ਜਿਹੜੇ ਬੰਦੇ ਪਹਿਲਾਂ ਹੀ ਗਲਤੀਆਂ ਦੇ ਭਰੇ ਆ, ਉਹਨਾਂ ਨੂੰ ਸਾਡੀ ਪਾਰਟੀ 'ਚ ਕਿਤੇ ਕੋਈ ਥਾਂ ਨਹੀਂ ਹੈਗਾ।
ਜੇਕਰ ਪਾਰਟੀ ਤੁਹਾਨੂੰ ਟਿਕਟ ਦੇ ਦਿੰਦੀ, ਤੁਸੀਂ ਜਿੱਤ ਪ੍ਰਾਪਤ ਕਰਦੇ, ਤਰਨ ਤਾਰਨ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਤਰਨ ਤਾਰਨ ਦੇ ਮੁੱਦਿਆਂ ਨੂੰ ਅਸੀਂ ਆਪਣੇ ਪਰਿਵਾਰ ਦੀ ਤਰ੍ਹਾਂ ਲਵਾਂਗੇ। ਤਰਨ ਤਾਰਨ ਸ਼ਹਿਰ ਦੇ ਵਿੱਚ ਅਸੀਂ ਰਹਿੰਦੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਨਗਰੀ ਹੈ, ਪੰਜਵੇਂ ਪਾਤਸ਼ਾਹ ਦੀ। ਅਸੀਂ ਤੇ ਚਲੋ ਮੈਂ ਅੱਜ ਤੁਹਾਨੂੰ ਦੱਸ ਹੀ ਦਿੰਦਾ ਵਾਂ, ਇੱਥੇ ਪਿੱਛੇ ਜਿਹੇ ਇੱਕ ਵਾਰਾਂ ਇਹਨਾਂ ਨੇ ਕੂੜਾ ਜਿਹੜਾ ਹੈਗਾ, ਜਿੰਨਾ ਵੀ ਮਹਿਕਮਾ ਆਪਣਾ ਕਮੇਟੀ ਘਰ ਦੇ ਸੇਵਾਦਾਰ, ਇਹਨਾਂ ਨੇ ਹੜਤਾਲਾਂ ਕਰਤੀਆਂ ਸੀ। ਤੁਸੀਂ ਸ਼ਹਿਰ ਦੇ ਪੱਤਰਕਾਰ ਆ, ਤੁਸੀਂ ਵੀ ਜਾਣਦੇ ਹੋ। ਉਦੋਂ ਹੜਤਾਲਾਂ ਕਰ ਦਿੱਤੀਆਂ ਤੇ ਕੂੜਾ ਸ਼ਹਿਰ ਦੇ ਵਿੱਚ ਸਾਰੇ ਥਾਈਂ ਢੇਰ ਲੱਗ ਗਏ ਸੀ। ਇੱਕ ਸੱਚ ਦਾ ਸਾਥ ਸੰਸਥਾ ਸੀ, ਆਪਣੇ ਤੌਰ ਤੇ ਸਾਰਾ ਟਰਾਲੀਆਂ ਖੜ ਕੇ, ਜੇਸੀਬੀ ਮਸ਼ੀਨਾਂ ਖੜ ਕੇ ਤੇ ਆਪਣੇ ਸ਼ਹਿਰ ਨੂੰ ਅਸੀਂ ਇਹਨਾਂ ਹੱਥਾਂ ਨਾਲ ਕੂੜਾ ਚੁੱਕ ਕੇ ਤੇ ਟਰਾਲੀਆਂ 'ਚ ਪਾ ਪਾ ਕੇ ਤੇ ਸ਼ਹਿਰੋਂ ਬਾਹਰ ਜਾ ਕੇ ਡੈਂਪ ਕਰਦੇ ਰਹੇ ਹਾਂ ਅਸੀਂ। ਤੇ ਅੱਜ ਤੇ ਮੈਂ ਇਲੈਕਸ਼ਨ ਦੀ ਮੰਨ ਲਓ ਤੁਸੀਂ ਆਖੋਗੇ ਦੌੜ 'ਚ ਆ, ਉਸ ਵੇਲੇ ਤੇ ਮੈਂ ਇੱਕ ਸੱਚ ਦਾ ਸਾਥ ਸੰਸਥਾ ਚਲਾਉਂਦਾ ਸੀ। ਮੈਂ ਕਿਹੜੀ ਇਲੈਕਸ਼ਨ ਲੜਨੀ ਸੀ ਉਸ ਵੇਲੇ? ਮੈਂ ਉਦੋਂ ਸੱਚ ਦਾ ਸਾਥ ਸੰਸਥਾ ਸਿਰਫ ਭਲੇ ਦੇ ਕੰਮ ਲਈ ਚਲਾਈ ਸੀ। ਤੇ ਇਹ ਗੱਲ ਤੁਸੀਂ ਦੱਸੋ ਵੀ ਤੁਸੀਂ ਇਹ ਗੱਲ ਵੇਖੀ ਕਿ ਨਹੀਂ ਵੇਖੀ, ਸੱਚ ਦਾ ਸਾਥ ਸੰਸਥਾ ਵਾਲਿਆਂ ਸ਼ਹਿਰ ਸ਼ਹਿਰ 'ਚ ਕੂੜੇ ਦੇ ਢੇਰ ਚੁੱਕੇ ਕਿ ਨਹੀਂ ਚੁੱਕੇ? ਇਸ ਕਰਕੇ ਅਸੀਂ ਜੋ ਕਹਿੰਦੇ ਉਹ ਕਰਦੇ ਹਾਂ। ਅਸੀਂ ਇੱਕ ਭਲਾਈ ਦੇ ਕੰਮਾਂ ਲਈ ਸੋਚ ਰੱਖੀ ਆ। ਅਸੀਂ ਸ਼ਹਿਰ ਵਾਸੀਆਂ ਵਾਸਤੇ, ਸ਼ਹਿਰ ਸਾਡਾ ਘਰ ਪਰਿਵਾਰ ਆ, ਇਹ ਇਲਾਕਾ ਵੀ ਮੇਰਾ ਘਰ ਪਰਿਵਾਰ ਆ। ਆਪਾਂ ਇਹਦੀ ਜਿੰਨੀ ਦਿਨ ਰਾਤ ਵੱਧ ਤੋਂ ਵੱਧ ਸੇਵਾ ਹੋ ਸਕੂਗੀ, ਓਨੀ ਕਰਾਂਗੇ।
ਇੱਕ ਤੁਹਾਡੇ ਕੋਲ ਸਵਾਲ ਆ ਤੁਹਾਡੀ ਪਾਰਟੀ ਦਾ ਹੀ, ਨਗਰ ਕੌਂਸਲ ਦੀ ਗੱਲ ਚੱਲੀ ਹੈ ਤੇ ਨਗਰ ਕੌਂਸਲ ਦੇ ਵਿੱਚ ਕਈ ਇਹੋ ਜਿਹੇ ਕੰਮ ਹੋਏ ਨੇ, ਕੀ ਤੁਸੀਂ ਉਸ ਨੂੰ ਉਜਾਗਰ ਕਰੋਗੇ? ਜਿਸ ਤਰ੍ਹਾਂ ਕਿ ਤਨਖਾਹਾਂ ਸੀਵਰੇਜਮੈਨਾਂ ਦੀਆਂ ਤੇ ਕੰਮ ਕੋਈ ਵੀ ਨਹੀਂ ਕਰ ਰਿਹਾ, ਉਹਦੇ ਉੱਤੇ ਵੀ ਕਈਆਂ ਨੂੰ ਚੈੱਕ ਦਿੱਤੇ ਜਾਂਦੇ ਸੀਗੇ, ਤੇ ਇਹਦੇ ਉੱਤੇ ਵੀ ਤੁਸੀਂ ਕਾਰਵਾਈ ਕਰੋਗੇ ਜੀ?
ਕੀ ਦੱਸ ਰਿਹਾ ਤੁਸੀਂ, ਦੁਬਾਰਾ ਮੈਨੂੰ ਦੱਸਿਓ।
ਜਿਸ ਤਰ੍ਹਾਂ ਕਿ ਕਈ ਸੀਵਰਮੈਨ ਨੇ, ਉਹਨਾਂ ਦੇ ਨਾਮ ਤੇ ਪਾ ਕੇ ਤਨਖਾਹ, ਕਿ ਬੰਦਾ ਸੀਵਰੇਜ ਦਾ ਕੰਮ ਕਰਦਾ ਜਾਂ ਕੋਈ ਬੰਦਾ ਮਾਲੀ ਦਾ ਕੰਮ ਕਰਦਾ, ਉਹਦੇ ਨਾਂ ਤੇ ਕਈਆਂ ਨੂੰ ਤਨਖਾਹਾਂ ਆਪਣੇ ਚਹੇਤਿਆਂ ਨੂੰ ਦਿੱਤੀਆਂ ਜਾਂਦੀਆਂ ਸੀਗੀਆਂ, ਉਹਦੇ ਬਾਰੇ ਵੀ ਤੁਸੀਂ ਚੁੱਕੋਗੇ ਮੁੱਦਾ?
ਵੇਖੋ, ਮੈਂ ਆਪਣੀ ਸਰਕਾਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਸੁਣੀ। ਜੇ ਮੇਰੀ ਸਰਕਾਰ 'ਚ ਹੁੰਦੀ ਤੇ ਮੈਂ ਪੰਜਾਬ ਸਰਕਾਰ ਦਾ ਚੇਅਰਮੈਨ ਆ, ਮੈਂ ਹੁਣ ਵੀ ਗੱਲ ਕਰ ਸਕਦਾ ਹਾਂ। ਸਾਡੀ ਸਰਕਾਰ 'ਚ ਤੇ ਕੋਈ ਇਹੋ ਜਿਹਾ ਗਲਤ ਮਲਤ ਕੰਮ ਕੋਈ ਹੋਇਆ ਨਹੀਂ। ਗਲਤ ਮਲਤ ਜਿੰਨੇ ਕੰਮ ਹੁੰਦੇ, ਉਹਨਾਂ ਨੇ ਸਗੋਂ ਠੱਲ੍ਹ ਪਾਈ ਜਦੋਂ ਦੀ ਮਾਨ ਸਰਕਾਰ ਬਣੀ ਆ। ਤੇ ਪਹਿਲੀਆਂ ਸਰਕਾਰਾਂ 'ਚ ਜੇ ਕੁਝ ਹੁੰਦਾ ਰਿਹਾ ਹੋਵੇ ਤੇ ਉਹਦਾ ਅਸੀਂ ਕੁਝ ਕਹਿ ਨਹੀਂ ਸਕਦੇ।
ਸੰਧੂ ਸਾਹਿਬ, ਆਖਰ ਵਿੱਚ ਤੁਹਾਡੇ ਨਾਲ ਸਵਾਲ ਆ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਟਿਕਟ ਦੇ ਦਾਅਵੇਦਾਰ ਤੇ ਕਈ ਨੇ, ਪਰ ਜੇਕਰ ਗੱਲ ਕਰੀਏ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਹੜੇ ਉਹਨਾਂ ਦੇ ਪੀਏ ਨੇ, ਉਹਨਾਂ ਨੇ ਕਿਹਾ ਕਿ ਜਿਹੜੀ ਟਿਕਟ ਦੀ ਦਾਅਵੇਦਾਰੀ ਆ ਮੈਨੂੰ ਆ, ਮੈਂ ਲੈ ਰਿਹਾ ਟਿਕਟ, ਤੇ ਮੈਨੂੰ ਮੇਰੇ ਮਤਲਬ ਕਿ ਪਰਿਵਾਰ ਵੱਲੋਂ ਵੀ ਇਹ ਹੱਕ ਦਾਅਵਾ ਠੋਕ ਦਿੱਤਾ ਗਿਆ ਕਿ ਇਹ ਟਿਕਟ ਮੈਨੂੰ ਹੀ ਮਿਲੂਗੀ। ਕੀ ਲੱਗਦਾ ਕਿ ਟਿਕਟ ਉਹਨਾਂ ਨੂੰ ਮਿਲਣ ਦੇ ਹੱਕ ਹੈਗਾ?
ਸਹੋਤਾ ਸਾਹਿਬ, ਹੱਕ, ਟਿਕਟ ਮੰਗਣਾ ਹੱਕ ਹਰ ਕਿਸੇ ਦਾ ਹੁੰਦਾ, ਪਰ ਜਿਹੜੀ ਟਿਕਟ ਦੇਣੀ ਉਹ ਪਾਰਟੀ ਦਾ ਕੰਮ ਆ। ਪਾਰਟੀ ਨੇ ਸਾਡੇ ਨੇ ਇੱਥੇ ਜਿੱਦਣ ਦਾ ਡਾਕਟਰ ਸਾਹਿਬ ਇੱਦਾਂ ਹੋਇਆ, ਭੋਗ ਤੋਂ ਬਾਅਦ ਪੂਰੇ ਤਰਨਤਾਰਨ ਹਲਕੇ ਦੇ ਵਿੱਚ ਵੱਖ-ਵੱਖ ਟੀਮਾਂ ਘੁੰਮ ਰਹੀਆਂ। ਮੈਂ ਪਾਰਟੀ ਦੇ ਨਾਲ ਬਹੁਤ ਅੰਦਰ ਖਾਤੇ ਦੇ ਕੰਮ ਕੀਤੇ ਆ। ਮੈਂ ਗੁਜਰਾਤ 'ਚ ਜਾ ਕੇ, ਅਸੀਂ ਖੁਦ ਜਾ ਕੇ ਉੱਥੇ ਚੰਗੇ ਚੰਗੇ ਚਿਹਰੇ ਲੱਭ ਕੇ ਅਸੀਂ ਸਰਕਾਰ ਦੇ ਸਾਹਮਣੇ ਸਾਡੀ ਪਾਰਟੀ ਦੇ ਲਿਆਂਦੇ। ਉੱਥੇ ਇਲੈਕਸ਼ਨਾਂ ਲੋਕਾਂ ਨਾਲ ਲੜਾਈਆਂ, ਜਿਹੜਾ ਬੰਦਾ ਕੋਈ ਜਿੰਨੀ ਲੈਵਲ ਦਾ ਉਹਨੂੰ ਬਾਹਰ ਕੱਢ ਕੇ ਲਿਆਂਦਾ ਤੇ ਪਾਰਟੀ ਨਾਲ ਲਾਇਆ। ਇੱਥੇ ਵੀ ਇਹੋ ਕੁਛ ਹੋਣਾ ਵਾ। ਸਾਡੀ ਸਰਕਾਰ ਸਰਦਾਰ ਭਗਵੰਤ ਮਾਨ ਜੀ ਸੀਐਮ, ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ, ਬਹੁਤ ਹੀ ਜ਼ਿਆਦਾ ਉਹ ਸਿਆਣੇ ਤੇ ਸੁਲਝੇ ਆ। ਉਹਨਾਂ ਨੇ ਬੜੇ ਤਰੀਕਿਆਂ ਨਾਲ ਉਹ ਦੋ ਦੋ ਤਿੰਨ ਤਿੰਨ ਟੀਮਾਂ ਲਾ ਕੇ ਚੈੱਕ ਕਰਾਉਂਦੇ, ਰੀਚੈਕ। ਇਹ ਨਹੀਂ ਵੀ ਇੱਕ ਟੀਮ ਰਿਪੋਰਟ ਬਣਾ ਕੇ ਦੇ ਦੂ ਜਾ ਕੇ ਤੇ ਉਹਦੇ ਕਹੇ ਤੇ ਕੁਛ ਕਰ ਦੇਣਗੇ। ਨਾ, ਦੋ ਦੋ ਤਿੰਨ ਤਿੰਨ ਉਹਨਾਂ ਇੱਕੋ ਚੀਜ਼ ਨੂੰ ਚੈੱਕ ਕਰਦੇ ਆ ਜੀ ਬਾਰ-ਬਾਰ ਟੀਮਾਂ ਤੋਂ। ਕੋਈ ਇੰਨ ਬਿੰਨ ਗਲਤ ਨਹੀਂ ਕੰਮ ਹੋਣਾ। ਜਿਹਦਾ ਕੋਈ ਹੱਕ ਬਣਦਾ ਉਹਨੂੰ ਪਾਰਟੀ ਟਿਕਟ ਦੇਣੀ ਆ। ਜਿਹੜਾ ਸਭ ਤੋਂ ਵੱਧ ਸੇਵਾ ਕੀਤੀ ਤੇ ਸਾਫ਼ ਸੁਥਰੀ ਛਵੀ ਦਾ ਮਾਲਕ ਹੋਇਆ ਨਾ ਜੀ, ਬੰਦੇ ਤਰਨਤਾਰਨ ਹਲਕੇ ਦੇ ਹੋਰ ਵੀ ਦਾਅਵੇਦਾਰ ਬਥੇਰੇ ਹੈਗੇ ਆ, ਪਰ ਪਾਰਟੀ ਨੇ ਜਿਹੜਾ ਸਭ ਤੋਂ ਇਮਾਨਦਾਰ ਤੇ ਚੰਗਾ ਤੇ ਜਿਹੜਾ ਹਲਕਾ ਚਲਾ ਸਕਦਾ ਉਹਨੂੰ ਟਿਕਟ ਦੇਣੀ ਆ। ਗਲਤ ਬੰਦੇ ਨੂੰ ਟਿਕਟ ਨਹੀਂ ਦੇਣੀ ਪਾਰਟੀ ਨੇ।
ਨਹੀਂ, ਜਿਮਨੀ ਚੋਣਾਂ ਪਹਿਲੋਂ ਵੀ ਹੋਈਆਂ ਨੇ, ਉਹਦੇ ਵਿੱਚ ਕਦੀ ਪਰਿਵਾਰਵਾਦ ਨਹੀਂ ਕੀਤਾ ਗਿਆ। ਕੀ ਲੱਗਦਾ ਵਾਕਿਆ ਹੀ ਪਰਿਵਾਰਵਾਦ ਹੋਵੇ?
ਵੇਖੋ, ਤੁਸੀਂ ਜਿਮਨੀ ਚੋਣਾਂ ਪਹਿਲਾਂ ਵੀ ਹੋਈਆਂ ਵਾ, ਪਰਿਵਾਰਵਾਦ ਕਰਦੇ ਹੁੰਦੇ ਤੇ ਫਿਰ ਪਰਿਵਾਰਵਾਦ ਤੁਸੀਂ ਹੋਰ ਵੀ ਜਿਮਨੀ ਚੋਣਾਂ 'ਚ ਦੇਖ ਲੈਂਦੇ। ਪਰਿਵਾਰਵਾਦ ਦਾ ਕੰਮ ਪਤਾ ਕੀ ਹੁੰਦਾ? ਟੈਲੈਂਟ ਕਿਸੇ ਬੰਦੇ 'ਚ, ਉਹ ਬੰਦਾ ਐਮਐਲਏ ਬਣ ਸਕਦਾ, ਉਹ ਮਿਨਿਸਟਰ ਬਣ ਸਕਦਾ, ਉਹ ਹਲਕਾ ਚਲਾ ਸਕਦਾ। ਹੁਣ ਪਰਿਵਾਰ 'ਚ ਟੈਲੈਂਟ ਨਾ ਹੋਊ ਤੇ ਫਿਰ ਪਰਿਵਾਰ ਥੋੜ੍ਹਾ ਵੇਖਣਾ ਸਾਡੀ ਪਾਰਟੀ ਨੇ। ਪਰਿਵਾਰ ਨਾਲ ਉਤਨਾ ਹਮਦਰਦੀ ਪੂਰੀ ਰੱਖਣਗੇ, ਪਰਿਵਾਰ ਨੂੰ ਹਰ ਬੰਨੋਂ ਪੱਖੋਂ ਕਿਸੇ ਬੰਨੋਂ ਤੰਗੀ ਨਹੀਂ ਆਉਣ ਦੇਣਗੇ, ਪਰਿਵਾਰ ਦੇ ਨਾਲ ਖੜਦੀ ਸਾਡੀ ਪਾਰਟੀ। ਪਰ ਮੰਨ ਲਓ ਉਸ ਪਰਿਵਾਰ 'ਚ ਕੋਈ ਬੰਦਾ ਇਲੈਕਸ਼ਨ ਲੜਨ ਵਾਲਾ ਨਹੀਂ ਹੈਗਾ ਤੇ ਫਿਰ ਥੋੜ੍ਹਾ ਬਹੁਤ ਉਹਦੀ ਇਲੈਕਸ਼ਨ ਲੜਵਾ ਦੇਣੀ ਹੈ। ਜੋ ਹਲਕੇ ਦੀ ਆਵਾਜ਼ ਆਊਗੀ, ਉਹ ਪਾਰਟੀ ਨੇ ਉਹਦੀ ਟਿਕਟ ਕਰਨੀ।
ਇਹ ਸਨ ਜੀ ਸਰਦਾਰ ਗੁਰਦੇਵ ਸਿੰਘ ਜੀ ਸੰਧੂ, ਜਿਨ੍ਹਾਂ ਨੇ ਆਪਣੀ ਸਰਕਾਰ ਨੂੰ ਬਿਲਕੁਲ ਕਿਹਾ ਕਿ ਉਹਨਾਂ ਨੇ ਜਿਹੜੇ ਵੀ ਕੰਮ ਕੀਤੇ ਨੇ ਤੱਥਾਂ ਦੇ ਆਧਾਰ ਤੇ ਕੀਤੇ ਨੇ ਤੇ ਸਹੀ ਕੀਤੇ ਨੇ, ਲੀਗਲ ਤਰੀਕੇ ਨਾਲ ਕੀਤੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਨੇ ਉਹ ਕੰਮ ਬਿਲਕੁਲ ਸਹੀ ਢੰਗ ਨਾਲ ਕੀਤੇ ਜਾਣਗੇ। ਤੇ ਜਿਹੜੇ ਰਹਿ ਗਏ ਕੰਮ ਨੇ ਤਰਨ ਤਾਰਨ ਦੇ, ਜਿਹੜੇ ਵੀ ਮੁੱਦੇ ਨੇ, ਜੇਕਰ ਸਰਕਾਰ ਇਹਨਾਂ ਨੂੰ ਮੌਕਾ ਦਿੰਦੀ ਹੈ ਆਮ ਆਦਮੀ ਪਾਰਟੀ ਤਰਨ ਤਾਰਨ ਤੋਂ ਇਲੈਕਸ਼ਨ ਲੜਨ ਦੇ, ਤੇ ਇਹ ਰਹਿੰਦੇ ਹੋਏ ਮੁੱਦਿਆਂ ਨੂੰ ਬਿਲਕੁਲ ਪੂਰੇ ਕਰਨਗੇ, ਕੰਮਾਂ ਨੂੰ ਪੂਰੇ ਕਰਨਗੇ। ਸੋ ਹੁਣ ਦੇਖਦੇ ਹਾਂ ਕਿ ਸਰਕਾਰ ਕਿਸ ਦੇ ਸਿਰ ਤੇ ਹੱਥ ਰੱਖਦੀ ਹੈ, ਕਿਸ ਨੂੰ ਟਿਕਟ ਦਿੰਦੀ ਹੈ। ਜੇਕਰ ਜਨਤਾ ਨੂੰ ਲੱਗਦਾ ਹੈ ਕਿ ਸਰਦਾਰ ਗੁਰਦੇਵ ਸਿੰਘ ਜੀ ਸੰਧੂ ਤਰਨ ਤਾਰਨ ਤੋਂ ਪਸੰਦੀਦਾ ਤੁਹਾਡੇ ਲੀਡਰ ਨੇ, ਤੇ ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਸੋ ਤਰਨ ਤਾਰਨ ਤੋਂ ਨਿਸ਼ਾਨ ਸਹੋਤਾ, Rozana Speed News.